ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਿਸਾਖ ਤਿਰਨ ਕਿਉ ਵਾਢੀਆਂ, ਜਿਨ੍ਹਾਂ ਪ੍ਰੇਮ ਵਿਛੋਹ। ਹਰ ਸਾਜਣ ਪੁਰਖ ਵਿਸਾਰ ਕੈ, ਲੱਗੀ ਮਾਇਆ ਤੋਹ। ਪੁੱਤਰ ਕਲਤਰ ਨਾ ਸੰਗ ਤਨਾ, ਹਰਿ ਅਵਿਨਾਸੀ ਓਹ। ਪਲਚ ਪਲਚ ਸਗਲੀ ਮੂਈ, ਝੂਠੇ ਧੰਦੇ ਮੋਹ। ਏਕਸ ਹਰਿ ਕੇ ਨਾਮ ਬਿਨਾ ਅੱਗੇ ਲਈਐ ਖੋਹੈ। ਦਏ ਵਿਸਾਰ ਵਿਗੁਚਨਾ, ਪ੍ਰਭ ਬਿਨ ਅਵਰ ਨ ਕੋਇ। ਪ੍ਰੀਤਮ ਚਰਨੀ ਜੋ ਲਗੈ, ਤਿਨ ਕੀ ਨਿਰਮਲ ਸੋਇ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਇ। ਵਿਸਾਖ ਸੁਹਾਵਾ ਤਾਂ ਲਗੇ, ਜਾਂ ਸੰਤ ਭੇਟੇ ਹਰ ਸੋਏ। ਵਿਸਾਖ ਸੁਹਾਵਾ ਤਾਂ ਲਗੇ, ਜਾਂ ਸੰਤ ਭੇਟੇ ਹਰ ਸੋਏ। ਗੁਰੂ ਪਿਆਰੀ ਸਤ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਬੜੇ ਵਡਭਾਗੀ ਹਾਂ ਕਿ ਆਪ ਸਭ ਸੰਗਤਾਂ ਦਾਸ ਦੇ YouTube channel ਗੁਰਸਾਖੀਆਂ Shabad Vichar ਦੇ ਮਾਧਿਅਮ ਰਾਹੀਂ ਆਪਣੇ ਘਰਾਂ ਵਿੱਚ ਬੈਠ ਕੇ ਵਿਸਾਖ ਮਹੀਨੇ ਦਾ ਪਾਠ ਸਰਵਣ ਕੀਤਾ ਅਤੇ ਇਸ ਦੀ ਵਿਚਾਰ ਸਰਵਣ ਕੀਤੀ। ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਦੇ ਵਿੱਚ ਇਸ ਮਹੀਨੇ ਦੇ ਪਾਠ ਦੀਆਂ ਵਿਚਾਰਾਂ ਕਰਨ ਤੋਂ ਪਹਿਲਾਂ ਇਹ ਬੇਨਤੀ ਹੈ ਕਿ ਦਾਸ ਨੂੰ ਤਾਂ ਹੀ ਐਨਰਜੀ ਮਿਲਦੀ ਹੈ ਜਦੋਂ ਸਾਧ ਸੰਗਤ ਜੀ ਤੁਸੀਂ ਕਿਰਪਾ ਕਰਦੇ ਹੋ ਤੇ ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਦੇ ਹੋ। ਸੋ ਸਾਧ ਸੰਗਤ, ਕਰੋ ਕਿਰਪਾ, ਦਾਸ ਦੇ ਸਿਰ ਤੇ ਰੱਖੋ ਮਿਹਰ ਭਰਿਆ ਹੱਥ ਤੇ ਦਿਓ ਜੀ ਅਸੀਸ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਖੋ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਿਸਾਖ ਧੀਰਨ ਕਿਉ ਵਾਢੀਆਂ ਜਿਨ੍ਹਾਂ ਪ੍ਰੇਮ ਵਿਛੋਹ। ਵਿਸਾਖ ਦੇ ਵਿੱਚ ਕਿਉਂ ਧੀਰਨ, ਕਿਵੇਂ ਧੀਰਜ ਕਰਨ? ਵਾਢੀਆਂ ਦਾ ਮਤਲਬ ਹੁੰਦਾ ਪਤੀ ਤੋਂ ਵਿਛੜੀਆਂ ਹੋਈਆਂ, ਵਿਛੋਹ ਦਾ ਮਤਲਬ ਹੋ ਗਿਆ ਵਿਛੋੜਾ, ਪ੍ਰੇਮ ਦੀ ਅਨਹੋਂਦ ਦਾ ਵਿਛੋੜਾ। ਵਿਸਾਖੀ ਵਾਲਾ ਦਿਨ ਹਰੇਕ ਇਸਤਰੀ ਮਰਦ ਵਾਸਤੇ ਰੀਝਾਂ ਵਾਲਾ ਦਿਨ, ਪਰ ਵਿਸਾਖ ਵਿੱਚ ਉਹਨਾਂ ਇਸਤਰੀਆਂ ਦਾ ਦਿਲ ਕਿਵੇਂ ਖਲੋਵੇ ਜੋ ਪਤੀ ਤੋਂ ਵਿਛੜੀਆਂ ਪਈਆਂ ਹਨ, ਜਿਨ੍ਹਾਂ ਦੇ ਅੰਦਰ ਪਿਆਰ ਦੇ ਪ੍ਰਗਟਾਵੇ ਦੀ ਅਨਹੋਂਦ ਹੈ। ਹੁਣ ਸਾਧ ਸੰਗਤ, ਦਰਅਸਲ ਇੱਥੇ ਧੰਨ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਜਿਹੜੀ ਜੀਵ ਆਤਮਾ ਉਸ ਨੂੰ ਇਸਤਰੀ ਕਹਿ ਰਹੇ ਨੇ, ਤੇ ਉਹ ਜਿਹੜਾ ਪਰਮਾਤਮਾ ਹੈ ਉਸ ਨੂੰ ਮਰਦ ਦਾ ਦਰਜਾ ਦਿੱਤਾ ਹੈ ਤੇ ਜੀਵ ਆਤਮਾ ਨੂੰ ਪਤਨੀ ਦਾ ਦਰਜਾ ਦਿੱਤਾ ਹੈ ਤੇ ਉਸ ਪਰਮਾਤਮਾ ਨੂੰ ਪਤੀ ਦਾ ਦਰਜਾ ਦਿੱਤਾ। ਸਤਿਗੁਰੂ ਕਹਿ ਰਹੇ ਹਨ ਕਿ ਇਹ ਜੀਵ ਆਤਮਾ ਇਸ ਵਿਸਾਖੀ ਵਾਲੇ ਦਿਨ ਆਪਣੇ ਪ੍ਰਭੂ, ਆਪਣੇ ਪਰਮਾਤਮਾ ਤੋਂ ਵਿਛੜ ਕੇ ਕਿਵੇਂ ਆਪਣੇ ਦਿਲ ਨੂੰ ਖਿਲਾਰੇ। ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਤੋਹ। ਇਸ ਤਰ੍ਹਾਂ ਜੀਵ ਨੂੰ, ਇਸ ਜੀਵ ਆਤਮਾ ਨੂੰ, ਇਹ ਜੀਵ ਰੂਪੀ ਪਤਨੀ ਨੂੰ ਧੀਰਜ ਕਿਵੇਂ ਆਵੇ ਜਿਸ ਦਾ ਸੱਜਣ ਪ੍ਰਭੂ ਵਿਸਰ ਗਿਆ ਹੈ, ਜਿਸ ਦੇ ਸੱਜਣ ਪ੍ਰਭੂ ਨੇ ਵਿਸਾਰ ਦਿੱਤਾ ਹੈ, ਤੇ ਪ੍ਰਭੂ ਨੂੰ ਵਿਸਾਰ ਕੇ ਇਹ ਜਿਹੜੀ ਤ੍ਰੈਗੁਣੀ ਮਾਇਆ ਹੈ ਇਹ ਚੰਬੜੀ ਹੋਈ ਹੈ। ਇਹ ਜੀਵਾਂ ਨੂੰ ਇਹ ਮਾਇਆ ਚੰਬੜੀ ਹੋਈ ਹੈ ਤੇ ਪ੍ਰਭੂ ਪਤੀ ਜਿਹੜਾ ਉਸ ਨੂੰ ਵਿਸਾਰਿਆ ਹੋਇਆ। ਪੁੱਤਰ ਕਲੱਤਰ ਨਾ ਸੰਗ ਤਨਾ ਹਰ ਅਵਿਨਾਸੀ ਓ। ਕਲੱਤਰ ਹੁੰਦੀ ਇਸਤਰੀ, ਨਾ ਪੁੱਤਰ ਨਾ ਇਸਤਰੀ ਨਾ ਧਨ। ਪੁੱਤਰ ਕਲੱਤਰ ਨਾ ਸੰਗ ਧਨਾ, ਨਾ ਪੁੱਤਰ ਨਾ ਇਸਤਰੀ ਤੇ ਨਾ ਹੀ ਧਨ, ਕੋਈ ਵੀ ਮਨੁੱਖ ਦੇ ਨਾਲ ਨਹੀਂ ਨਿਭਦਾ। ਹਰ ਅਬਿਨਾਸੀ ਉਹ ਇੱਕ ਪਰਮਾਤਮਾ ਹੀ ਅਸਲ ਸਾਥੀ ਹੈ, ਇੱਕ ਅਬਿਨਾਸੀ ਪਰਮਾਤਮਾ ਹੀ ਅਸਲ ਸਾਥੀ। ਪਲਚ ਪਲਚ ਸਗਲੀ ਮੁਈ ਝੂਠੇ ਧੰਦੇ ਮੋਹ। ਨਾਸ਼ਵੰਤ ਧੰਦੇ, ਪਲਚ ਪਲਚ ਦਾ ਮਤਲਬ ਹੁੰਦਾ ਹੈ ਫਸ ਫਸ ਕੇ, ਉਲਝ ਉਲਝ ਕੇ। ਨਾਸ਼ਵੰਦ ਨਾਸ਼ਵੰਤ ਧੰਦੇ ਦੇ ਮੋਹ ਵਿੱਚ ਸਾਰੀ ਲੁਕਾਈ ਉਲਝ ਉਲਝ ਕੇ ਮਾਇਆ ਦੇ ਮੋਹ ਵਿੱਚ ਮੁੜ ਫਸ ਫਸ ਕੇ ਸਾਰੀ ਲੁਕਾਈ ਜਿਹੜੀ ਹੈ ਆਤਮਿਕ ਮੌਤੇ ਮਰ ਰਹੀ ਹੈ। ਇਕਸ ਹਰਿ ਕੇ ਨਾਮ ਬਿਨ ਅੱਗੇ ਲਹੀਐ ਖੋਹੈ। ਉਸ ਇੱਕ ਪ੍ਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਹੋਰ ਜਿਤਨੇ ਵੀ ਕਰਮ ਇੱਥੇ ਕਰੀਦੇ ਹਨ, ਇਹ ਸਾਰੇ ਮਰਨ ਤੋਂ ਪਹਿਲਾਂ ਹੀ ਖੋਹ ਲੈ ਜਾਂਦੇ ਹਨ। ਭਾਵ ਉਹ ਉੱਚੇ ਆਤਮਿਕ ਜੀਵਨ ਦਾ ਅੰਗ ਨਹੀਂ ਬਣ ਸਕਦੇ। ਦਾਏ ਵਿਸਾਰ ਗੁੱਛਣਾ ਪ੍ਰਭ ਬਿਨ ਅਵਰ ਨ ਕੋਇ। ਪਿਆਰ ਸਰੂਪ ਪ੍ਰਭੂ ਨੂੰ ਵਿਸਾਰ ਕੇ ਇਹ ਜਿਹੜੀ ਇਸਤਰੀ ਜੀਵ ਇਸਤਰੀ ਇਹ ਖੁਆਰੀ ਹੁੰਦੀ ਹੈ, ਇਹ ਖੁਆਰ ਹੀ ਹੁੰਦੀ ਹੈ, ਖੁਆਰ ਰਹਿੰਦੀ ਹੈ। ਭਾਵ ਕਿ ਇਹ ਜਿਹੜਾ ਜੀਵ ਹੈ ਪਰਮਾਤਮਾ ਨੂੰ ਵਿਸਾਰ ਕੇ ਖੁਆਰ ਹੁੰਦਾ ਹੈ, ਪਰਮਾਤਮਾ ਤੋਂ ਬਿਨਾਂ ਜਿੰਦ ਦਾ ਹੋਰ ਕੋਈ ਸਾਥੀ ਨਹੀਂ ਹੁੰਦਾ।
ਪ੍ਰੀਤਮ ਚਰਨੀ ਜੋ ਲਗੈ ਤਿਨ ਕੀ ਨਿਰਮਲ ਸੋਏ। ਪ੍ਰਭੂ ਪ੍ਰੀਤਮ ਦੀ ਚਰਨੀ ਜਿਹੜੇ ਬੰਦੇ ਲੱਗਦੇ ਹਨ, ਉਹਨਾਂ ਦੀ ਲੋਕ ਤੇ ਪਰਲੋਕ ਵਿੱਚ ਭਲੀ ਸ਼ੋਭਾ ਹੁੰਦੀ ਹੈ। ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਹੇ ਪ੍ਰਭੂ, ਤੇਰੇ ਦਰ ਤੇ ਮੇਰੀ ਬੇਨਤੀ ਹੈ ਕਿ ਮੈਨੂੰ ਤੇਰਾ ਦਿਲ ਰਜਵਾਂ ਮਿਲਾਪ ਨਸੀਬ ਹੋਵੇ। ਵਿਸਾਖ ਸੁਹਾਵਾ ਤਾਂ ਲਗੇ ਜਾ ਸੰਤ ਭੇਟੇ ਹਰ ਸੋਇ। ਰੁੱਤ ਫਿਰਨ ਲਈ ਚੁਫੇਰੇ ਬਨਸਪਤੀ ਸੁਹਾਵਣੀ ਹੋ ਜਾਂਦੀ ਹੈ, ਪਰ ਜਿੰਦ ਨੂੰ ਵਿਸਾਖ ਦਾ ਮਹੀਨਾ ਤਾਂ ਹੀ ਸੋਹਣਾ ਲੱਗ ਸਕਦਾ ਹੈ ਜੇ ਹਰੀ ਸੰਤ ਪ੍ਰਭੂ ਮਿਲ ਜਾਵੇ, ਜੇ ਪਰਮੇਸ਼ਰ ਨੂੰ ਮਿਲਾਉਣ ਵਾਲਾ ਸੰਤ ਗੁਰੂ ਮਿਲ ਜਾਵੇ ਤੇ ਉਹ ਪ੍ਰਭੂ ਨੂੰ ਮਿਲਾ ਦੇਵੇ ਤੇ ਪ੍ਰਭੂ ਮਿਲ ਪਵੇ। ਸੋ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਆਪ ਜੀ ਦਾ ਬਹੁਤਾ ਲੰਮਾ ਸਮਾਂ ਨਾ ਲੈਂਦੇ ਹੋਇਆਂ ਦਾਸ ਇੱਥੇ ਹੀ ਖਿਮਾ ਦਾ ਜਾਚਕ ਹੋਵੇਗਾ। ਸਾਧ ਸੰਗਤ ਜੀ, ਅੱਜ ਤੇਰਾਂ ਅਪ੍ਰੈਲ ਸ਼ਨੀਵਾਰ ਦਾ ਦਿਹਾੜਾ, ਵਿਸਾਖ ਦੀ ਸੰਗਰਾਂਦ ਆਪ ਸਭ ਜੀ ਨੂੰ ਲਾਹੇਵੰਦ ਹੋਵੇ। ਆਪ ਸਭ ਪਰਮੇਸ਼ਰ ਦੇ ਨਾਮ ਦੇ ਵਿੱਚ ਇਸ ਮਹੀਨੇ ਵਿੱਚ ਜੁੜ ਕੇ ਆਪਣੇ ਲੋਕ ਸੁਖੀ ਅਤੇ ਪਰਲੋਕ ਸੁਹੇਲੇ ਕਰ ਸਕੋ। ਬੇਨਤੀ ਹੈ ਸਾਧ ਸੰਗਤ ਆਪ ਜੀ ਦੇ ਚਰਨਾਂ ਵਿੱਚ ਕਿ ਦਾਸਰੇ ਦਾ ਚੈਨਲ ਗੁਰਸਾਖੀਆਂ SHABAD VICHAR subscribe ਕਰੋ। ਜੋ ਅੱਜ ਆਪ ਜੀ ਨੇ ਸਰਵਣ ਕਰਨਾ ਹੈ, ਇਸ ਨੂੰ ਸਰਵਣ ਕਰਕੇ ਲਾਈਕ ਅਤੇ ਸ਼ੇਅਰ ਕਰੋ। ਕਮੈਂਟ ਦੇ ਵਿੱਚ ਇਹ ਜ਼ਰੂਰ ਵਾਹਿਗੁਰੂ ਲਿਖੋ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਲਿਖੋ, ਦਸ ਗੁਰੂ ਸਾਹਿਬਾਨ ਦੇ ਨਾਂ ਲਿਖ ਦਿਓ। ਕਰੋ ਕਿਰਪਾ, ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ ਤੇ ਜਿਹੜੇ ਨਵੇਂ ਨੇ ਉਹ ਸਬਸਕ੍ਰਾਈਬ ਵੀ ਕਰੋ। ਇਤਨੀ ਕੁ ਹਾਜ਼ਰੀ ਪ੍ਰਵਾਨ ਕਰ ਲੈਣਾ, ਭੁੱਲਾਂ ਚੁੱਕਾਂ ਦੀ ਮਾਫੀ। ਕੱਲ੍ਹ ਫਿਰ ਸਹਿਜ ਪਾਠ ਦੀ ਹਾਜ਼ਰੀ ਲਾਉਣ ਵਾਸਤੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।